ਜੇ ਤੁਸੀਂ ਵੀ ਉਡਾਉਂਦੇ ਹੋ ਆਪਣੇ ਦੋਸਤ ਦਾ ਮਜ਼ਾਕ ਤਾਂ ਜ਼ਰਾ ਧਿਆਨ ਦੇ ਨਾਲ। ਦਰਅਸਲ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਦੋਸਤ ਨੇ ਆਪਣੇ ਦੋਸਤ ਦਾ ਮਖੌਲ ਉਡਾਇਆ ਤਾਂ ਮਜ਼ਾਕ ਨਾ ਸਹਿੰਦਾ ਹੋਇਆ ਦੋਸਤ ਜਿਹੜਾ ਗੁੱਸੇ ਵਿੱਚ ਆ ਜਾਂਦਾ ਅਤੇ ਦੋਸਤ ਨੇ ਆਪਣੇ ਹੀ ਦੋਸਤ ਦੀ ਗੱਡੀ ਜਿਹੜੀ ਹੈ ਉਹ ਹਾਕੀ ਦੇ ਨਾਲ ਭੰਨ ਦਿੱਤੀ। ਇਹ ਘਟਨਾ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਘਟਨਾ ਸਮਰਾਲੇ ਦੀ ਦੱਸੀ ਜਾ ਰਹੀ ਹੈ ਅਤੇ ਅ, ਪੁਰਾਣੀ ਸਬਜ਼ੀ ਮੰਡੀ ਦੇ ਕੋਲ ਇੱਕ ਦੋਸਤ ਦੇ ਵੱਲੋਂ ਆਪਣੇ ਦੋਸਤ ਦਾ ਜਦੋਂ ਮਖੌਲ ਜਿਹੜਾ ਮ, ਉਡਾਇਆ ਜਾਂਦਾ, ਮਜ਼ਾਕ ਕੀਤਾ ਜਾਂਦਾ ਹੈ, ਤਾਂ ਦੂਸਰਾ ਦੋਸਤ ਜਿਹੜਾ ਮਜ਼ਾਕ ਨਾ ਸਹਿਣ ਕਰਦਾ ਹੋਇਆ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਪਹਿਲਾਂ ਤਾਂ ਅਪਸ਼ਬਦ ਬੋਲਦਾ ਹੈ, ਧਮਕੀਆਂ ਵੀ ਦਿੰਦਾ ਹੈ ਅਤੇ ਫਿਰ ਹਾਕੀ ਦੇ ਨਾਲ ਉਸ ਦੀ ਗੱਡੀ ਭੰਨ ਦਿੰਦਾ ਹੈ। ਇਹ ਜਾਣਕਾਰੀ ਪੀੜਤ ਨੌਜਵਾਨ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਪੀੜਤ ਅਨਿਲ ਕੁਮਾਰ ਨੇ ਦੱਸਿਆ ਹੈ ਕਿ ਮੈਂ ਆਪਣੀ ਸਬਜ਼ੀ ਮੰਡੀ Samrala ਦੇ ਵਿੱਚ ਦੁਕਾਨ ਦੇ ਉੱਤੇ ਬੈਠਾ ਸੀ ਅਤੇ ਉਕਤ ਨੌਜਵਾਨ ਜਿਸ ਦਾ ਨਾਮ ਵਿਪਨ ਹੈ, ਉਹ ਰੋਜ਼ਾਨਾ ਉੱਥੋਂ ਲੰਘਦਾ ਸੀ ਅਤੇ ਉਸ ਦਾ ਮਜ਼ਾਕ ਬਣਾਉਂਦਾ ਸੀ ਤੇ ਅੱਜ ਜਦੋਂ ਉਕਤ ਨੌਜਵਾਨ ਵਿਪਨ ਲੰਘ ਰਿਹਾ ਸੀ ਤਾਂ ਉਸ ਨੂੰ ਮੈਂ ਆਮ ਜਿਹਾ ਮਜ਼ਾਕ ਕਰ ਦਿੱਤਾ, ਮਖੌਲ ਕਰ ਦਿੱਤਾ ਅਤੇ ਉਹ ਮਖੌਲ ਨਾ ਸਹਿੰਦਾ ਹੋਇਆ ਗੁੱਸੇ ਵਿੱਚ ਆ ਗਿਆ ਅਤੇ ਉਸ ਨੇ ਦੁਕਾਨ ਦੇ ਬਾਹਰ ਅ, ਉਸ ਦੇ ਪਿਤਾ ਦੇ ਅਤੇ ਉਸ ਅ, ਪੀੜਤ ਲੜਕੇ ਦੇ ਉੱਤੇ ਅ, ਹੱਥ ਚੁੱਕਣ ਦੀ ਕੋਸ਼ਿਸ਼ ਵੀ ਕੀਤੀ। ਪੀੜਤ ਨੇ ਦੱਸਿਆ ਕਿ ਥੋੜੀ ਦੇਰ ਬਾਅਦ ਘਰ ਤੋਂ ਫੋਨ ਆਉਂਦਾ ਹੈ ਕਿ ਵਿਪਨ ਤੇਰੀ ਅ, ਗੱਡੀ ਜਿਹੜੀ ਆ ਉਸ ਨੂੰ ਭੰਨ ਦਿੱਤਾ ਗਿਆ ਹੈ ਤੇ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਕਿਤੇ ਨਾ ਕਿਤੇ ਅ, ਦਿਲ ਜਿਹੜਾ ਹੈ ਇੱਕ ਦੋਸਤ ਦਾ ਟੁੱਟ ਜਾਂਦਾ ਹੈ, ਕਿਉਂਕਿ ਇੱਕ ਦੋਸਤ ਦੇ ਵੱਲੋਂ ਹੀ ਅ, ਅਜਿਹਾ ਕਾਰਾ ਜਿਹੜਾ ਉਹ ਕਰ ਦਿੱਤਾ ਗਿਆ। ਪੀੜਤ ਨੇ ਕਿਹਾ ਕਿ ਮੇਰੀ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਇਸ ਦੀ ਸੂਚਨਾ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ। ਇਨਸਾਫ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਪੀੜਤ ਨੇ ਦੱਸਿਆ ਕਿ ਉਕਤ ਨੌਜਵਾਨ ਵਿਪਨ ਜਿਹੜਾ ਕਿ ਰੋਜ਼ਾਨਾ ਉਸ ਦੇ ਨਾਲ ਮਖੌਲ ਕਰਦਾ ਸੀ, ਪਰ ਹੈਰਾਨੀਜਨਕ ਗੱਲ ਇਹ ਰਹੀ ਕਿ ਜਦੋਂ ਮੈਂ ਮਖੌਲ ਕੀਤਾ ਤਾਂ ਉਹ ਨਾ ਸਹਿ ਸਕਿਆ ਅਤੇ ਉਸ ਦਾ ਵੱਡਾ ਨੁਕਸਾਨ ਕਰ ਦਿੱਤਾ।
ਮੇਰਾ ਨਾਮ ਜੀ ਅਨਿਲ ਕੁਮਾਰ ਹੈ ਜੀ ਤੇ ਮੈਂ ਅਹ, ਆਪਣੀ ਸ਼ਾਮ ਨੂੰ ਜੀ ਆਪਣੀ ਦੁਕਾਨ ਤੇ ਬੈਠੇ ਸੀ ਆਪਣੀ ਤੇ ਜੀ ਤੇ ਦੁਕਾਨ ਤੇ ਬੈਠੇ ਮੁੰਡਾ ਲੰਘਿਆ ਜਾਂਦਾ ਸੀਗਾ ਜੀ ਤੇ ਉਹਨੇ ਮੈਨੂੰ ਕੁਝ ਕਹਿਤਾ ਜੀ ਮੈਂ ਠੀਕ ਹੈ ਜੀ।
ਕੌਣ ਆ ਉਹ ਮੁੰਡਾ?
ਉਹ ਮੁੰਡਾ ਹੈਗਾ ਜੀ ਧਰਮਪਾਲ ਦਾ ਮੁੰਡਾ ਜੀ ਉਹ, ਤੇ ਉਹ ਨਾ ਜਾਂ ਲੰਘਦਾ ਜਾਂਦਾ ਸੀ ਪਹਿਲਾਂ ਮੈਨੂੰ ਕਦੇ ਮਜ਼ਾਕ ਕਰਦਾ ਸੀ ਤੇ ਮੈਂ ਵੀ ਮੈਂ ਉਹਦਾ ਨਾਮ ਹੈਗਾ ਜੀ ਵਿਪਨ ਕੁਮਾਰ ਜੀ।
ਕੀ ਨਾਮ ਕੀ ਉਹਦਾ?
ਤੇ ਮੈਂ ਮਜ਼ਾਕ ਕਰਿਆ ਜੀ ਤਾਂ ਉਹਨੇ ਮੈਨੂੰ ਗਾਲਾਂ ਗਲੋਚ ਕਰਨ ਲੱਗ ਗਿਆ ਜੀ ਜ਼ਿਆਦਾ, ਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਤੂੰ ਆ ਜਾ ਫਿਰ, ਤੇ ਮੇਰੇ ਉਹਨੇ ਹੱਥ ਪਾਈ ਕਰ ਲਈ ਉਹਨੇ ਮੇਰੇ ਨਾਲ ਜੀ। ਤੇ ਉਦੋਂ ਡੈਡੀ ਆਏ, ਫਿਰ ਡੈਡੀ ਨਾਲ ਹੱਥ ਪਾਈ ਕਰਕੇ ਚਲੇ ਗਏ ਜੀ। ਤੇ ਜਾਂਦੇ ਨੂੰ ਤੇ ਅਸੀਂ ਫਿਰ ਦੁਕਾਨ ਤੇ ਬਹਿ ਗਏ ਸੀਗੇ ਜਾ ਕੇ ਜੀ, ਮੈਂ ਤੇ ਡੈਡੀ। ਤੇ ਉਦੋਂ ਮੈਨੂੰ ਘਰੋਂ ਮੰਮੀ ਦਾ ਫੋਨ ਆਇਆ ਜੀ, ਕਹਿੰਦੇ ਵੀ ਕੋਈ ਗੱਡੀ ਭੰਨ ਗਿਆ। ਤੇ ਅਸੀਂ ਆ ਕੇ ਦੇਖੇ ਗੱਡੀ ਦੀ ਜਮੀ ਚੀਜ਼ ਸੂਚੀ ਖਤਮ ਸੀਗੀ ਤੇ ਅਸੀਂ ਐਸ ਅਹ, ਥਾਣੇ ਜਾ ਕੇ ਰਿਪੋਰਟ ਲਿਖਾਈ। ਉਹ ਕਹਿੰਦੇ ਵੀ ਅਸੀਂ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਸਾਡਾ ਜੋ ਜੋ ਵੀ ਨੁਕਸਾਨ ਹੋਇਆ ਜੀ ਸਾਡਾ ਕੀਤਾ ਜਾਵੇ।
ਕ- ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਘੱਟੋ ਘੱਟ ਚਾਰ ਕੁ ਵਜੇ ਦੀ ਘਟਨਾ ਜੀ, ਤੇ ਸਾਢੇ ਚਾਰ ਕੁ ਵਜੇ ਘਰੇ ਆ ਕੇ ਸਾਡੀ ਕੋਈ ਹੈ ਨਹੀਂ, ਗੱਡੀ ਭੰਨ ਗਈ, ਪੂਰੀ ਖਤਮ ਕਰਤੀ ਗੱਡੀ।
ਜਿਹੜਾ ਨੁਕਸਾਨ ਹੈ ਕਿੰਨੇ ਕੁ ਦਾ ਹੋਇਆ?
ਇਹ ਘੱਟੋ ਘੱਟ ਡੇਢ ਦੋ ਲੱਖ ਦਾ ਨੁਕਸਾਨ ਹੈ, ਸ਼ੀਸ਼ੇ ਸਾਰੇ ਖਤਮ ਕਰਤੇ ਜੀ ਉਹਨੇ।
ਮੇਰਾ ਨਾਮ ਸੰਜੇ ਹੈ ਜੀ।
ਕੀ ਘਟਨਾ ਹੋਈ?
ਘਟਨਾ ਵੀਰੇ, ਮੈਂ ਰੋਟੀ ਖਾਣ ਗਿਆ ਸੀਗਾ, ਦੇਖਿਆ ਧਰਮ ਵਾਲਾ ਮੁੰਡਾ ਪੀਪਨ, ਮੁੰਡੇ ਨਾਲ ਮੈਂ ਬਹਿਸ ਬਾਜ਼ ਕਰਦਾ ਸੀ, ਲੜਦਾ ਸੀਗਾ। ਆ ਗਿਆ ਹਟਾਇਆ, ਮੈਨੂੰ ਵੀ ਅੱਖਾਂ ਕੱਢ ਕੇ ਜਾਂਦਾ ਸੀਗਾ ਜੀ। ਮੈਂ ਕਿਹਾ ਭਾਈ ਹਟ ਜਾ, ਨਾ ਲੜ। ਇਹਨੂੰ ਧਮਕੀਆਂ ਦੇ ਗਿਆ, ਠੀਕ ਆ। ਮੁੰਡੇ ਨਾਲ ਮੈਂ ਖ- ਖੱਬਰ ਬੰਦਾ ਲੜਦਾ ਸੀਗਾ, ਮੈਂ ਹਟਾਇਆ, ਮੈਨੂੰ ਵੀ ਗਾਲਾਂ ਕੱਢੀਆਂ ਉਹਨੇ, ਠੀਕ ਹੈ ਜੀ। ਇਸ ਤੋਂ ਬਾਅਦ ਘਰ ਘਰ ਜਾ ਕੇ ਗੱਡੀ ਭੰਨਤੀ ਉਹਨੇ।
ਕੀ ਲੱਗਦਾ ਕਿ ਕਿਉਂ ਜਿਹੜਾ ਲ- ਬਹਿਸਬਾਜ਼ੀ ਹੋ ਰਹੀ ਸੀ ਨਾ?
ਵੈਸੇ ਭਾਈ ਪਤਾ ਨਹੀਂ ਮੈਨੂੰ, ਮੈਂ ਤਾਂ ਰੋਟੀ ਖਾਣ ਗਿਆ ਸੀ ਘਰੇ ਜੀ, ਮੁੰਡੇ ਨਾਲ ਬਹਿਸ ਬਾਈ ਕਰ ਰਿਹਾ ਸੀਗਾ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿੰਨੇ ਕੁ ਦਾ ਨੁਕਸਾਨ
ਮੰਗਤਾ ਮੈਂ ਕਦੇ ਵੀ ਗੱਡੀ ਦਾ ਨੁਕਸਾਨ ਹੋਇਆ, ਆਪਣਾ ਭਰਪਾਈ ਕੀਤੀ ਜਾਵੇ।
ਕਿੰਨੇ ਕੁ ਦਾ ਨੁਕਸਾਨ
ਨੁਕਸਾਨ ਹੈਗਾ, ਦੇ ਲਓ ਜੀ, ਤੇਰੇ ਕੋਲ ਦੋ ਲੱਖ ਦਾ ਨੁਕਸਾਨ ਹੈ ਵੀਰੇ।
ਹੈ? ਕੰਪਲੇਂਟ ਕੀਤੀ ਹੈ ਜੀ ਥਾਣੇ?
ਹਾਂ, ਕੋਈ ਕਿਤੇ ਉਠਾਣੇ ਕੇ ਕੰਪਲੀਟ ਵੀਰੇ।
ਕੀ ਕਹਿਣਾ ਉਹਨਾਂ ਨੇ ਪ੍ਰਸ਼ਾਸਨ?
ਕੋਈ ਇਹ ਤਾਂ ਆਏ ਸੀ ਕਿ ਦੇਖ ਕੇ ਗਏ ਨੇ।